ਜਿਨ੍ਹਾਂ ਨੇ ਨਾ ਮੈਨੂੰ ਮੁਰਗੀ ਫਾਰਮ ਕਰਕੇ ਮੁਰਗੀਆਂ ਦੀ ਜਾਣਕਾਰੀ ਲੈਣ ਵਾਸਤੇ ਸਬਸਕ੍ਰਾਈਬ ਕੀਤਾ ਹੋਇਆ ਆ ਅਤੇ ਜਿਹੜੇ ਰੋਜ਼ ਮੇਰੀਆਂ ਵੀਡੀਓ ਦੇਖਦੇ ਆ, ਅਤੇ ਉਹ ਸੋਚਦੇ ਹੋਣੇ ਆ ਕਿ ਅੱਜ ਮੈਂ ਔਰਗੈਨਿਕ ਸਬਜ਼ੀ ਬਾਰੇ ਗੱਲ ਕਰਨ ਲੱਗੀ ਆ, ਤਾਂ ਮੈਂ ਤੁਹਾਨੂੰ ਦੱਸ ਦੇਵਾਂ, ਪਹਿਲਾਂ ਵੀ ਦੱਸਿਆ ਸੀ ਕਈ ਵੀਡੀਓ ਦੇ ਵਿੱਚ ਕਿ ਮੈਂ ਦੋ ਕੰਮ ਕਰਦੀ ਹਾਂ, ਔਰਗੈਨਿਕ ਸਬਜ਼ੀ ਦਾ ਅਤੇ ਮੁਰਗੀ ਫਾਰਮ ਦਾ। ਇਹ ਦੋਨੇ ਕੰਮ ਮੈਂ ਕਰਦੀ ਹਾਂ, ਕਿਉਂਕਿ ਇਹ ਜਾਣਕਾਰੀ ਦੇਣੀ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੇ ਸਾਡੇ ਲੋਕ ਆ ਉਹ ਜ਼ਹਿਰ ਖਾਣਾ ਗਿੱਝੀ ਜਾਂਦੇ ਨੇ। ਅਤੇ ਆਪਾਂ ਗੱਲ ਕਰਨ ਲੱਗੇ ਹਾਂ ਅੱਜ ਪਾਲਕ ਦੀ, ਕਿ ਪਾਲਕ ਨੂੰ ਇਹ ਕਿਹੜੀ ਚੀਜ਼ ਆ ਜਿਹੜੀ ਖਾ ਰਹੀ ਆ ਅਤੇ ਉਹਦੇ ਤੋਂ ਆਪਾਂ ਕੀ ਕਰਨਾ ਆ। ਇਹ ਤੁਸੀਂ ਦੇਖ ਰਹੇ ਆ ਪਾਲਕ ਦੇ ਉੱਪਰ ਆ ਜਿਹੜਾ ਟਿੱਡਾ ਬੈਠਾ ਆ। ਸੋ ਪਹਿਲਾਂ ਤਾਂ ਇਸ ਵਹਿਮ ਚੋਂ ਨਿਕਲ ਜਾਓ ਕਿ ਇਹਨੂੰ ਮੱਛਰ ਖਾਂਦਾ, ਇਹਨੂੰ ਖਾ ਰਿਹਾ ਟਿੱਡਾ। ਇੱਦਾਂ ਸਵੇਰੇ ਉੱਠ ਕੇ ਇਹਦੇ 'ਤੇ ਹੱਥ ਮਾਰੋ, ਜਿਹੜਾ ਟਿੱਡਾ ਆ ਉਹ ਬਾਹਰ ਆ ਜਾਊਗਾ। ਕਈ ਜਗ੍ਹਾ ਇਹਨਾਂ ਨੂੰ ਟਿੱਡਾ ਕਹਿੰਦੇ ਆ ਅਤੇ ਕਈ ਜਗ੍ਹਾ ਕਹਿੰਦੇ ਆ ਛੋਟਾ ਤੋਤਾ ਵੀ ਕਹਿ ਦਿੰਦੇ ਆ ਇਹਨੂੰ। ਅਤੇ ਆਹ ਦੇਖ ਲਓ, ਇਹ ਪਾਲਕ ਦੇ ਵਿੱਚੋਂ ਉੜਿਆ ਆ। ਸਵੇਰੇ ਉੱਠ ਕੇ, ਸਵੇਰੇ ਜਾਂ ਸ਼ਾਮ, ਕਿਉਂਕਿ ਇਹ ਜਿਹੜਾ ਦੁਪਹਿਰ ਨੂੰ ਇਹ ਕਿਸੇ ਵੀ ਚੀਜ਼ 'ਤੇ ਅਟੈਕ ਨਹੀਂ ਕਰਦਾ, ਇਹ ਕਰਦਾ ਆ ਸਵੇਰੇ ਜਾਂ ਫਿਰ ਸ਼ਾਮ ਨੂੰ ਠੰਡੇ ਵਿੱਚ। ਅਤੇ ਆਹ ਤੁਸੀਂ ਦੇਖ ਸਕਦੇ ਆ ਇਹ ਵਿੱਚੋਂ ਉੜਿਆ, ਇਹੀ ਜਿਹੜੀ ਪਾਲਕ ਨੂੰ ਆ ਖਾ ਰਿਹਾ ਆ। ਕਈ ਥਾਵਾਂ 'ਤੇ ਤਾਂ ਇਹਨੇ ਪੱਤੇ ਆ ਜਿਹੜੇ ਐਨ ਖਾ ਲਏ ਅਤੇ ਕਈ ਥਾਵਾਂ 'ਤੇ ਜਿਹੜਾ ਪੱਤਾ ਆ ਉੱਪਰੋਂ ਪਤਲਾ ਪਾ ਦਿੱਤਾ ਆ, ਜਿੱਦਾਂ ਕਿ ਵੀਡੀਓ ਦੇ ਵਿੱਚ ਦੇਖਿਆ। ਜੇ ਤੁਸੀਂ ਪਾਲਕ ਲਾਈ ਹੋਈ ਆ ਤਾਂ ਤੁਸੀਂ ਦੇਖ ਸਕਦੇ ਆ। ਅਤੇ ਮੇਰੀ ਕੱਲ੍ਹ ਪਰਸੋਂ ਗੱਲ ਹੋਈ ਸਾਡੇ ਕਿਸੇ ਰਿਸ਼ਤੇਦਾਰ ਨਾਲ, ਅਤੇ ਇੱਦਾਂ ਹੀ ਸਾਗ ਦੀ ਗੱਲ ਚੱਲ ਪਈ, ਤਾਂ ਮੈਂ ਕਿਹਾ ਪਾਲਕ ਮੇਰੇ ਉਹ ਲੈ ਜਾਣੀ ਸੀ, ਤਾਂ ਉਹਨਾਂ ਨੇ ਕਿਹਾ ਕਿ ਪਾਲਕ ਸਾਡੇ ਹੋਈ ਸੀ ਪਰ ਕਿਸੇ ਚੀਜ਼ ਨੇ ਖਾ ਲਈ ਅਤੇ ਉਹਨੂੰ ਸਪਰੇਅ ਵੀ ਕੀਤੀ। ਸੋ ਮੈਂ ਉਹਨਾਂ ਨੂੰ ਇਹੀ ਕਿਹਾ ਕਿ ਸਪਰੇਅ ਨਾ ਕਰੋ, ਤੁਸੀਂ ਔਰਗੈਨਿਕ ਤਰੀਕਾ ਅਪਣਾਓ, ਠੀਕ ਆ। ਕੋਈ ਐਡੀ ਗੱਲ ਨਹੀਂ ਹੁੰਦੀ ਹੈਗੀ, ਔਰਗੈਨਿਕ ਤਰੀਕੇ ਆ ਜਿਹੜੇ ਉਹ ਘਰੇ ਹੀ ਹੁੰਦੇ ਆ ਆਪਣੇ ਕੋਲ, ਠੀਕ ਆ। ਸਪਰੇਅ ਕਰਕੇ ਆਪਾਂ ਘਰੇਲੂ ਸਬਜ਼ੀਆਂ 'ਤੇ ਜ਼ਹਿਰ ਹੀ ਖਾ ਰਹੇ ਹਾਂ। ਜ਼ਹਿਰ ਨਾਲੋਂ ਕਿਤੇ ਜ਼ਿਆਦਾ ਚੰਗਾ ਆ ਆਪਾਂ ਔਰਗੈਨਿਕ ਤਰੀਕੇ ਆ ਜਿਹੜੇ ਉਹ ਅਪਣਾਈਏ। ਅਤੇ ਤੁਸੀਂ ਦੇਖ ਸਕਦੇ ਆ ਮੇਰੇ ਹੱਥ ਵਿੱਚ ਜਿਹੜਾ ਆ ਟਿੱਡਾ ਜਿਹਨੂੰ ਕਹਿ ਦਿੰਦੇ ਆ ਉਹ ਆ, ਇਹੀ ਤੁਹਾਡੀ ਪਾਲਕ ਆ ਜਿਹੜੀ ਖਾ ਰਿਹਾ ਆ। ਇਹਨਾਂ ਦਿਨਾਂ ਵਿੱਚ ਇਹ ਪ੍ਰੋਬਲਮ ਬਹੁਤ ਜ਼ਿਆਦਾ ਆ ਰਹੀ ਆ, ਇਹ ਨਹੀਂ ਆ ਕਿ ਇਕੱਲੀ ਮੇਰੀ ਸਬਜ਼ੀ ਨੂੰ ਆ। ਸੋ ਔਰਗੈਨਿਕ ਤਰੀਕਾ ਇਹ ਆ ਕਿ ਸਵੇਰੇ ਉੱਠ ਕੇ ਸਾਝਰੇ ਜਦੋਂ ਤੇਲ ਪਈ ਹੁੰਦੀ ਆ, ਉਦੋਂ ਆਪਾਂ ਇਹਦੇ ਉੱਪਰ ਪਾ ਦੇਣੀ ਆ ਸਵਾਹ। ਸਭ ਤੋਂ ਪਹਿਲਾਂ ਇਹਨੂੰ ਹਿਲਾ ਕੇ ਜਿਹੜਾ ਟਿੱਡਾ ਆ ਇਹਦੇ ਵਿੱਚੋਂ ਕੱਢ ਲੈਣਾ ਆ, ਜਿੱਦਾਂ ਕਿ ਮੈਂ ਵੀਡੀਓ ਦੇ ਸਟਾਰਟਿੰਗ ਵਿੱਚ ਦਿਖਾਇਆ, ਅਤੇ ਬਾਅਦ ਵਿੱਚ ਇਹਦੇ 'ਤੇ ਪਾ ਦੇਣੀ ਆ ਸਵਾਹ।
ਘਰੇ ਚੁੱਲ੍ਹੇ ਦੀ ਸਵਾਹ ਹੋ ਗਈ, ਸਾਰਿਆਂ ਕੋਲ ਹੁੰਦੀ ਆ, ਨਹੀਂ ਵੀ ਹੈਗੀ ਤਾਂ ਆਪਣੇ ਆਂਢ ਗੁਆਂਢ ਤੋਂ ਲੈ ਲਓ। ਆਪਾਂ ਤਾਂ ਸਪੈਸ਼ਲ ਬੋਰਾ ਭਰ ਕੇ ਸਬਜ਼ੀ ਦੇ ਲਈ ਰੱਖੀਦਾ ਆ, ਠੀਕ ਆ, ਕਿਉਂਕਿ ਘਰੇ ਅਸੀਂ ਚੁੱਲ੍ਹਾ ਬਾਲਦੇ ਹਾਂ। ਸੋ ਇਹ ਤਰੀਕਾ ਸਭ ਤੋਂ ਵਧੀਆ ਆ, ਚਾਹੇ ਮੱਛਰ ਆ, ਚਾਹੇ ਟਿੱਡਾ ਆ, ਚਾਹੇ ਕੋਈ ਵੀ ਸਬਜ਼ੀ ਆ। ਇਹ ਨਹੀਂ ਹੈਗਾ ਕਿ ਇਕੱਲਾ ਪਾਲਕ 'ਤੇ, ਸਾਰੀਆਂ ਸਬਜ਼ੀਆਂ 'ਤੇ ਤੁਸੀਂ ਇਹਦਾ ਜਿਹੜਾ ਸਵੇਰੇ ਉੱਠ ਕੇ ਜਦੋਂ ਤੇਲ ਪਈ ਹੁੰਦੀ ਆ, ਉਦੋਂ ਇਹਦਾ ਛਿੱਟਾ ਦੇ ਦਿਓ ਅਤੇ ਕੋਈ ਵੀ ਜਿਹੜੀ ਚੀਜ਼ ਆ ਇਹਨੂੰ ਖਾਊਗੀ ਨਹੀਂ, ਠੀਕ ਆ। ਸਪਰੇਅ ਨਾ ਕਰੋ, ਸਪਰੇਅ ਕਰਕੇ ਆਪਾਂ ਇੱਕ ਕਿਸਮ ਦੀ ਜ਼ਹਿਰ ਹੀ ਖਾਂਦੇ ਹਾਂ। ਔਰਗੈਨਿਕ ਤਰੀਕਿਆਂ ਨਾਲ ਘਰੇਲੂ ਸਬਜ਼ੀਆਂ ਉਗਾਓ। ਸੋ ਜਾਣਕਾਰੀ ਵਧੀਆ ਲੱਗੀ, ਲਾਈਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।